ਸਾਰਿਆਂ ਨੂੰ। ਅੱਜ ਅਸੀਂ ਆਏ ਆ Brampton ਦੀ ਸਨੋ। ਆਹ ਦੇਖੋ, ਸਾਡਾ ਸਾਹਮਣੇ ਸਕੂਲ ਹੈ ਤੇ ਉਹ ਉੱਥੇ ਮੈਨੂੰ ਲੱਗਦਾ ਤੁਹਾਨੂੰ ਦਿਖਦਾ ਨਹੀਂ, ਉਹ ਉੱਥੇ ਪਾਰਕ ਹੈ। ਅੱਜ ਮੈਂ ਤੁਹਾਨੂੰ ਸਾਰਾ ਦੱਸਣਾ ਹੈ Brampton ਦੇ ਕਿਵੇਂ ਜ਼ਿਆਦਾ ਕਿੰਨੀ ਸਨੋ ਪੈਂਦੀ ਹੈ। ਅੱਜ ਹੈਗੀ ਆਲਮੋਸਟ -10 ਡਿਗਰੀਜ਼ ਹੈ ਤੇ ਬਹੁਤ ਜ਼ਿਆਦਾ ਸਨੋ ਪਈ ਹੈ ਸਾਰੇ ਕਿਤੇ, ਤੁਸੀਂ ਦੇਖ ਸਕਦੇ ਹੋ। ਇਹ ਬੈਕਯਾਰਡ 'ਚ ਭਰੀ ਪਈ ਹੈ ਸਨੋ। ਮੇਰੇ ਸਾਰੇ ਆਹ ਦੇਖੋ, ਸ਼ੂ ਵੀ ਸਾਰੇ ਭਰ ਗਏ ਤੇ ਬਹੁਤ ਹਾਰਡ ਹੈ ਇੱਥੇ ਸਨੋ ਚੱਕਣੀ ਵੀ। ਹਾਂਜੀ, ਹੁਣ ਬੱਚਿਆਂ ਨੂੰ ਬਹੁਤ ਔਖਾ ਹੁੰਦਾ ਜਦੋਂ ਬਸ 2 ਵੀਕ ਹੀ ਹੁੰਦੀ ਹੈ ਛੁੱਟੀਆਂ ਤੇ, ਪਰ ਬੱਚਿਆਂ ਨੂੰ ਬਹੁਤ ਹਾਰਡ ਹੁੰਦਾ, ਫਿਰ ਰੋਣ ਲੱਗ ਜਾਂਦੇ ਆ ਜਿਹੜੇ ਕਿੰਡਰਗਾਰਟਨਰਸ ਹੁੰਦੇ ਆ, ਕਿਉਂਕਿ ਔਖਾ ਹੁੰਦਾ। ਤੇ ਇੱਥੇ ਉਹ ਸਕੂਲ ਤੇ ਸਾਹਮਣੇ ਸਾਰਾ ਦਿਖਦਾ। ਹੁਣ ਹਲੇ ਤਾਂ ਅੱਜ ਛੁੱਟੀ ਹੈ ਸਾਡੀ, 2 ਵੀਕ ਛੁੱਟੀ ਆ ਤੇ ਬਹੁਤ ਜ਼ਿਆਦਾ ਸਨੋ ਪਈ ਹੈ, ਪਰ ਮਜ਼ਾ ਵੀ ਆਉਂਦਾ ਹੈ ਨਾ ਕਿ ਠੰਡ ਵੀ ਹੈ, ਪਰ ਮਜ਼ਾ ਵੀ ਆਉਂਦਾ ਕਿ ਸਨੋ ਨਾਲ ਬੱਚੇ ਖੇਲਦੇ ਆ, ਮਾਰਦੇ ਆ, ਪਰ ਬਿਮਾਰ ਵੀ ਹੋ ਜਾਂਦੇ ਆ। ਤਾਂ ਹੀ ਉਹਨਾਂ ਨੇ 2 ਵੀਕ ਲਈ ਰੱਖੀ ਹੈ, ਪਰ ਸਾਰੇ ਕਹਿੰਦੇ ਆ ਕਿ ਜ਼ਿਆਦਾ ਰੱਖ। ਹੁਣ ਕੋਈ ਕੰਪਲੇਂਟ ਵੀ ਨਹੀਂ ਕਰਦਾ ਕਿ ਜ਼ਿਆਦਾ ਰੱਖ ਲਓ। ਪਰ ਹੁਣ ਦੇਖੋ, ਬਹੁਤ ਸਨੋ ਪਈ ਹੈ। ਉਸ ਲਾਸਟ ਵੀਕ ਤੋਂ ਤਾਂ ਘੱਟ ਹੈ। ਲਾਸਟ ਵੀਕ ਤਾਂ ਬਹੁਤ ਸਟੋਰਮ ਆਇਆ ਸੀ। ਇਸ ਵੀਕ ਵੀ ਸਟੋਰਮ ਸੀਗਾ, ਪਰ ਜ਼ਿਆਦਾ ਨਹੀਂ ਸੀਗਾ। ਤੇ I hope you like this video. Bye, thank you for watching. ਤੇ ਤੁਸੀਂ ਵੀ ਆਓ Brampton ਤੇ ਦੇਖੋ ਇਹਦੀ ਕਿਵੇਂ ਹੁੰਦੀ ਹੈ। ਬਾਏ ਸਾਰਿਆਂ ਨੂੰ। We're here with another video. So today ਅਸੀਂ ਦੱਸ ਰਹੇ ਹਾਂ ਤੁਹਾਨੂੰ ਕਿ ਕਿਵੇਂ ਕਿੰਨੀ ਸਨੋ ਪੈਂਦੀ ਹੈ। ਉਹ ਦੇਖੋ, ਸਾਰੇ ਸਨੋ ਚੱਕ ਰਹੇ ਆ ਤੇ ਬਹੁਤ ਜ਼ਿਆਦਾ ਸਨੋ ਪਈ ਹੈ। ਸਟੋਰਮ ਸੀਗੀ ਅੱਜ ਬਹੁਤ ਵੱਡੀ ਤੇ ਸਾਰੇ ਘਰ ਭਰੇ ਪਏ ਆ। ਉਹ ਘਰ ਭਰਿਆ ਪਿਆ, ਇਹ ਵਾਲਾ ਘਰ ਭਰਿਆ ਪਿਆ। ਬਹੁਤ ਜ਼ਿਆਦਾ ਸਨੋ ਪਈ ਹੈ ਤੇ ਉਹ ਗੱਡੀ ਵੀ ਭਰੀ ਪਈ ਆ। It's hard, very hard ਇੱਥੇ ਰਹਿਣ ਨੂੰ, ਪਰ it's fun. ਬੱਚਿਆਂ ਲਈ ਬਹੁਤ ਫਨ ਹੁੰਦੇ ਆ, ਪਰ ਡੇਂਜਰਸ ਵੀ ਹੈ ਨਾ। ਇੱਥੇ ਬਹੁਤ ਸਾਰਾ ਭਰੀ ਪਈ ਹੈ ਸਨੋ ਤੇ ਗੱਡੀਆਂ ਭਰੀਆਂ ਪਈਆਂ। ਉਹ ਦੇਖੋ, ਚੱਕ ਰਹੇ ਪੀਪਲ ਤੇ it's very hard here, but you know ਕਿ ਅੱਛਾ ਲੱਗਦਾ, ਗੱਡੀਆਂ ਵੀ ਸਲਿੱਪ ਹੋ ਜਾਂਦੀ ਹੈ। ਪਰ ਦੇਖੋ, ਠੀਕ ਹੈ, ਅੱਛੀ ਹੈ ਸਨੋ, ਪਰ ਮਾਈਨਸ ਮੇਬੀ ਹੁਣ -10 ਡਿਗਰੀਜ਼ ਹੈ। ਜਦੋਂ ਵੀ ਬਲੋ ਕਰਦੇ ਆ, ਐ ਕਰਦੇ ਆ ਨਾ, ਉਦੋਂ ਇੰਨੀ ਸਮੋਕ ਆ ਜਾਂਦੀ ਹੈ। ਮੇਰੇ ਤਾਂ ਐਨਕ ਲੱਗੀਆਂ ਹੋਈਆਂ, ਤਾਂ ਹੀ ਤਾਂ ਮੈਨੂੰ ਇੰਨਾ ਹਾਰਡ ਹੁੰਦਾ। ਜਦੋਂ ਬਲੋ ਕਰਦੀ ਆ ਹਾਂ, ਉਦੋਂ ਸਾਰੇ ਕਿਤੇ ਫੌਗ ਆ ਜਾਂਦੀ ਆ। ਤਾਂ ਹੀ ਤਾਂ ਮੈਨੂੰ winter ਨਹੀਂ ਅੱਛੀ ਲੱਗਦੀ, ਸਮਰ ਤਾਂ ਠੀਕ ਹੈ ਇੱਥੇ। ਪਰ ਆਹ ਦੇਖੋ ਗਾਇਸ, ਇਹ ਸੀਗਾ Brampton ਚ ਵੀਡੀਓ ਸੀ ਤੁਹਾਡੀ, ਸ਼ਾਰਟ ਜੀ ਵੀਡੀਓ ਸੀਗੀ। I hope you like it. Thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ।